ਆਹ ਦੇਖੋ ਜੀ, ਆਮ ਘਰਾਂ ਦੇ ਮੁੰਡੇ ਆਏ ਆ ਜੀ ਦਰਬਾਰ ਸਾਹਿਬ, ਸੀਟੀਆਂ ਮਾਰ ਮਾਰ ਪਾਸੇ ਕਰਦੇ ਆ ਸਾਨੂੰ। ਆ ਸੰਗਤ ਸਾਰੀ ਇੱਕ ਪਾਸੇ ਇਕੱਠੀ ਕਰਤੀ ਜੀ। ਦੇਖੋ, ਆਹ ਵਿਚਾਲੇ ਬੈਰੀਕੇਡਿੰਗ ਕਰਕੇ ਰਸਤਾ ਸਾਰਾ ਕਲੀਅਰ ਹੈ। ਆਹ ਦੇਖੋ ਸਿਰੇ ਤੱਕ, ਆਹ ਦੇਖੋ ਸਿਕਿਉਰਟੀਆਂ ਤੁਰੀਆਂ ਜਾਂਦੀਆਂ। ਇਹ ਆਮ ਘਰਾਂ ਦੇ ਮੁੱਖ ਮੰਤਰੀ। ਹਾਂਜੀ, ਆਹ ਸੰਗਤ ਨੂੰ ਦੇਖੋ, ਅੱਜ ਸ਼ਨੀਵਾਰ ਹੈ ਜੀ, ਦੇਖੋ ਕਿੰਨਾ ਰਸ਼ ਹੁੰਦਾ ਇੱਥੇ ਦਰਬਾਰ ਸਾਹਿਬ ਸੰਗਤ ਦਾ। ਤੇ ਇਹਨਾਂ ਨੇ ਵੇਖੋ ਕੀ ਖੇਡਾਂ ਕੀਤੀਆਂ। ਆਹ ਦੇਖੋ, ਸੰਗਤ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ, ਇੱਕ ਪਾਸੇ ਤੁਰਿਆ ਨਹੀਂ ਜਾ ਰਿਹਾ ਤੇ ਉਹ ਕਰ ਰਹੇ ਆ। ਇਹ ਬਿਲਕੁਲ ਸਿਰੇ ਤੋਂ ਹੀ ਹੈ, ਇਹ ਜਲਿਆਂ ਵਾਲੇ ਬਾਗ ਕੋਲੇ ਆ ਗਏ ਹੁਣ। ਵੇਖੋ, ਘੰਟਾ ਘਰ ਤੋਂ ਲੈ ਕੇ ਤੇ ਇਹ ਲਗਭਗ ਉਹ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਕੋਲੋਂ ਲੈ ਕੇ ਉੱਥੋਂ ਵੀ ਇੱਕ ਗਲੀ ਖਾਲੀ ਕਰਾਈ ਗਈ ਹੈ ਸਪੈਸ਼ਲ, ਉਹਦੇ ਵਿੱਚ ਸੰਗਤ ਨਹੀਂ ਅੱਜ। ਉੱਥੋਂ ਲੈ ਕੇ ਇਹ ਸਾਰਾ ਰਾਹ ਸਾਫ਼ ਕਰਾਇਆ ਆਮ ਘਰਾਂ ਵਾਲਿਆਂ ਨੇ। ਚਲੋ ਬਾਬਾ ਮਿਹਰ ਰੱਖੇ, ਇੱਕ ਦਿਨ ਗੋਡੀ ਭਾਰ ਹੋ ਕੇ ਆਉਣਗੇ ਸੁਖਬੀਰ ਵਾਂਗੂ ਇਹ ਵੀ। ਆਹ ਦੇਖੋ ਜੀ, ਆਹ ਉਹ ਚੌਂਕ ਆ ਗਿਆ ਜਲਿਆਂ ਵਾਲੇ ਬਾਗ ਵਾਲਾ। ਆਹ ਦੇਖੋ, ਆਹ ਚੌਂਕ ਆ ਗਿਆ ਤੇ ਆਹ ਸਿਕਿਉਰਿਟੀ ਵੇਖ ਲਓ।